ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਉਹ ਲੋਕ ਕਾਇਰ ਨੇ, ਦੋਸ਼ੀ ਨੇ, ਜਿਹੜੇ ਧੀਆਂ ਨੂੰ ਡਸਟਬਿਨ ਵਿੱਚ ਸਿੱਟਦੇ ਨੇ, ਲਵਾਰਸ ਹਾਲਾਤ ਵਿੱਚ ਛੱਡ ਜਾਂਦੇ ਨੇ ਜਾਂ ਭਰੂਣ ਹੱਤਿਆ ਕਰਵਾਉਂਦੇ ਨੇ। ਹੋ ਸਕਦਾ ਤੁਹਾਡੀ ਕੋਈ ਮਜਬੂਰੀ ਹੋਵੇ, ਪਰ ਬਹੁਤ ਸਾਰੇ ਲੋਕ ਬੇਔਲਾਦ ਨੇ, ਉਹਨਾਂ ਨੂੰ ਧੀਆਂ ਦੇ ਦਿਓ, ਕਤਲ ਨਾ ਕਰਵਾਓ ਢਿੱਡਾਂ ਦੇ ਵਿੱਚ। ਕਾਹਦੀ ਦਿੱਕਤ ਹੈ ਜੀ ਗੁੜੀਆ ਨੂੰ? ਕਾਹਦੀ ਦਿੱਕਤ ਹੈ?
ਤੁਰਦੀ ਨਹੀਂ ਜੀ, ਪੈਰਾਂ ਤੇ ਵਜਨ ਨਹੀਂ ਪੈਂਦਾ ਹੈਗਾ।
ਅੱਛਾ ਅੱਛਾ, ਕਿੱਥੇ ਲੈ ਕੇ ਜਾਓਗੇ ਹੁਣ ਤੁਸੀਂ ਇਹਨੂੰ?
ਉਹ ਉੱਧਰ ਬਗੇਰ ਬੱਤੀ ਚ ਜਾਵਾਂਗੇ।
ਆ ਜਾਓ, ਮੈਂ ਛੱਡ ਕੇ ਆਵਾਂ।
ਨਾ ਕੋਈ ਨਾ ਵੀਰੇ।
ਮੈਂ ਛੱਡਿਆ ਉਹਨਾਂ ਭਾਈ, ਕੋਈ ਗੱਲ ਨਹੀਂ। ਤੁਸੀਂ ਕਿੱਥੇ ਵਿਚਾਰੀ ਨੂੰ ਖਿੱਚੀ ਜਾਓਗੇ?
ਨਾ ਕੋਈ ਨਾ। ਇੱਧਰ ਆਂਟੀ ਮੰਮੀ ਆਏ ਹੋਏ ਨੇ ਇੱਧਰ।
ਜਿੱਥੇ ਲੈ ਕੇ ਜਾਣਾ ਮੈਂ ਛੱਡਿਆ ਉਹਨਾਂ।
ਜਾਵਾਂ ਪੁੱਤ ਗੱਡੀ ਚ?
ਆ ਜਾ ਪੁੱਤ।
ਖੇਚ ਲਾ ਐਵੇਂ ਕਰੋਗੇ।
ਨਾ ਨਾ, ਕੋਈ ਨਾ ਜੀ, ਖੇਚਲ ਵਾਲੀ ਕੀ ਗੱਲ ਆ। ਠੀਕ ਹੈ।
ਹਾਂਜੀ।
ਕਿਹੜੀ ਕਲਾਸ ਚ ਪੜਦਾ?
ਤੁਚ ਟੱਚ।
ਤੀਜੀ ਚ ਵੜਦੀ, ਚੌਥੀ ਚ ਵੜਦੀ।
ਦੂਜੀ ਚ ਪੁੱਤ?
ਹਾਂਜੀ, ਨਹੀਂ ਨਹੀਂ, ਚੌਥੀ ਚ ਵੜਦੀ।
ਕੋਈ ਨੀ, ਆ ਜਾ ਪੁੱਤ, ਬਹਿ ਜਾ।
ਇਹ ਬੱਚਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ। ਉਹ ਇੱਥੇ ਇੱਥੇ ਛੱਡ ਕੇ ਤੁਰ ਗਏ ਸੀਗੇ ਇੱਥੇ।
ਖੁਸ਼ ਆ ਪੁੱਤ ਤੂੰ? ਕੀ ਨਾਮ ਹੈ ਤੇਰਾ?
ਉਹਦੇ ਕੋਲ ਬੈਠੀ ਆ ਮੈਂ, ਸਵਰਨੇ ਢੇਟੀ ਕੋਲੇ।
ਹੈ ਕੀ ਹੈ?
ਮਾਚਿਤੋ। ਮਾਚਿਤੋ।
ਮਾਨਸੀਰਤ ਕੋਲੇ।
ਮਨਸੀਰਤ?
ਹਾਂਜੀ।
ਮਨਸੀਤੋ ਕਹਿੰਦੀ ਹੈ ਤੂੰ ਤਾਂ। ਹੈ ਖੁਸ਼ ਹੈ?
ਹਾਂ, ਚੱਲ।